ਮੈਂ ਆਉਂਦਿਆਂ ਹੋਇਆਂ ਭਾਈ ਸਾਹਿਬ ਜੀ ਨੂੰ ਪੁੱਛਿਆ ਕਿ ਅੱਜ ਕੋਈ ਗੁਰਪੁਰਬ ਹੈ? ਇੱਥੇ ਆਟੇ ਦੇ ਢੇਰ ਲੱਗੇ ਹੋਏ ਨੇ, ਫਲ ਫਰੂਟ ਬੜਾ ਆਇਆ ਹੋਇਆ ਹੈ। ਮੈਂ ਕਿਹਾ ਕੋਈ ਗੁਰਪੁਰਬ ਹੈ, ਕੋਈ ਲੰਗਰ ਚੱਲਣਾ ਹੈ? ਕਹਿਣ ਲੱਗੇ ਨਹੀਂ, ਗੁਰਪੁਰਬ ਵੀ ਕੋਈ ਨਹੀਂ ਤੇ ਲੰਗਰ ਵੀ ਕੋਈ ਇੱਦਾਂ ਚੱਲਣਾ ਨਹੀਂ। ਮੈਂ ਕਿਹਾ ਫਿਰ ਆ ਜਿਹੜੇ ਇੰਨੇ ਢੇਰ ਲੱਗੇ ਹੋਏ ਆ ਤੇ ਲੋਕੀ ਲਿਆਈ ਜਾ ਰਹੇ ਨੇ, ਲਿਆਈ ਜਾ ਰਹੇ, ਕੋਈ ਕੇਲੇ ਲਿਆ ਰਿਹਾ, ਕੋਈ ਸੰਗਤਰੀ ਲਿਆ ਰਿਹਾ, ਕੋਈ ਆਟਾ ਲਿਆ ਰਿਹਾ, ਕੋਈ ਦਾਲ ਲਿਆ ਰਿਹਾ, ਅੱਜ ਕੀ ਹੈ, ਕੋਈ ਖਾਸ ਦਿਨ ਹੈ? ਤੇ ਉਹਨਾਂ ਨੇ ਵੀ ਅੱਗੋਂ ਮਜ਼ਾਕ ਦੇ ਵਿੱਚ ਇਸ ਤਰੀਕੇ ਕਹਿਣ ਲੱਗੇ ਨਹੀਂ, ਇਹ ਅੱਗੇ ਭਜਾਉਣੇ ਨੇ ਤੇ ਅੱਗੇ ਭਜਾਉਣ ਦੇ ਲਈ ਇਹ ਸਾਰਾ ਕੁਝ ਇੱਥੇ ਇਕੱਠਾ ਕਰਨਾ ਤੇ ਹੁਣ ਅੱਗੇ ਭਜਾਉਣ ਲਈ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਤੇ ਮੈਂ ਕਿਹਾ ਅੱਗੇ ਕਿੱਥੇ ਪਹੁੰਚੇ? ਕਹਿੰਦੇ ਵੱਡ ਵਡੇਰਿਆਂ ਨੂੰ। ਤੇ ਵੱਡ ਵਡੇਰੇ ਕਿੱਥੇ ਨੇ? ਅਜੇ ਰਸਤੇ 'ਚ ਹੀ ਨੇ। ਵੱਡ ਵਡੇਰੇ ਅਜੇ ਰਸਤੇ 'ਚ ਹੀ ਨੇ। 50 ਸਾਲ ਹੋ ਗਿਆ ਪਿਤਾ ਜੀ ਨੂੰ ਗਏ ਹੋਏ ਨੂੰ, ਅਜੇ ਤੱਕ ਸਰਾਧ ਚੱਲ ਰਿਹਾ। ਅਜੇ ਅਸੀਂ ਆਟਾ ਦਾਲ ਭੇਜ ਰਹੇ ਹਾਂ, ਪਹੁੰਚ ਰਿਹਾ। ਤੇ ਇੱਕੋ ਸਾਲ ਦੇ ਵਿੱਚ ਇੱਕੋ ਦਿਨ ਕਿਉਂ ਚੇਤੇ ਆਉਂਦਾ, ਬਾਕੀ ਦਿਨ ਭੁੱਖੇ ਰਹਿੰਦੇ ਨੇ? ਇਸ ਦਾ ਭਾਵ ਇਹ ਹੋਇਆ ਕਿ ਅਸੀਂ ਇੱਥੇ ਵੀ ਉਹਨਾਂ ਨੂੰ ਭੁੱਖੇ ਹੀ ਰੱਖਦੇ ਰਹੇ, ਕਦੀ ਚੱਜ ਨਾਲ ਪੁੱਛਿਆ ਨਹੀਂ। ਹੁਣ ਲੋਕ ਦਿਖਾਵੇ ਦੇ ਲਈ ਤੇ ਇੱਕ ਦਿਨ ਚਾਹੀਦਾ ਹੈ ਨਾ, ਲੋਕ ਦਿਖਾਵਾ ਜੋ ਕਰਨਾ ਉਹ ਹੀ ਚਾਹੀਦਾ। ਲੋਕਾਂ ਨੂੰ ਵੀ ਪਤਾ ਚੱਲੇ ਸਾਡਾ ਬਾਪੂ ਸੀ, ਬੜੀ ਸੇਵਾ ਕਰਦੇ ਸਾਂ, ਘਰੇ ਕਦੇ ਪੁੱਛਿਆ ਨਹੀਂ, ਪਰ ਜਦੋਂ ਚਲਾ ਗਿਆ ਤੇ ਫਿਰ ਆਟੇ ਦੀਆਂ ਢੇਰਾਂ ਲਾ ਦਿੱਤੀਆਂ। ਖੈਰ, ਗੁਰੂ ਨੇ ਬਖਸ਼ਿਸ਼ ਤੇ ਰਹਿਮਤ ਕਰਕੇ ਸਮਝਾਇਆ, ਪਿਆਰਿਆ ਆਪਣੀਆਂ ਯੁਕਤਾਂ ਰਾਹੀਂ ਨਹੀਂ ਪਹੁੰਚਿਆ ਜਾ ਸਕਦਾ ਤੇ ਆਹ ਕੁਝ ਨਹੀਂ ਪਹੁੰਚਾਇਆ ਜਾ ਸਕਦਾ। ਉੱਥੇ ਤੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿੰਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਸਾਨੂੰ ਖਬਰ ਹੈ ਕਿ ਸਾਡੇ ਬਜ਼ੁਰਗ ਜਿਹੜੇ ਨੇ ਜਾਂ ਜੋ ਵੀ ਹੈ ਗਏ ਹੋਏ ਨੇ, ਕਿੱਥੇ ਨੇ, ਕਿਹੜੇ ਹਾਲਾਤਾਂ ਵਿੱਚ ਨੇ, ਕਿਵੇਂ ਰਹਿ ਰਹੇ ਨੇ, ਉੱਥੇ ਕਿਹੜੀ ਭੁੱਖ ਲੱਗੀ ਹੋਈ ਹੈ, ਕਿਸ ਪ੍ਰਕਾਰ ਦੀ ਭੁੱਖ ਹੈ। ਨਹੀਂ, ਅਸੀਂ ਇਹ ਕੁਝ ਨਹੀਂ ਜਾਣਿਆ। ਬਸ ਬ੍ਰਾਹਮਣ ਨੇ ਜੋ ਕਹਿ ਦਿੱਤਾ ਸੀ ਉਸ ਨੂੰ ਸਤ ਬਚਨ ਕਰਕੇ ਮਨੀ ਚਲੇ ਆ ਰਹੇ ਹਾਂ। ਜੋ ਕੁਝ ਸਾਨੂੰ ਅਗਿਆਨਤਾ ਵਿੱਚ ਪਰੋਸਿਆ ਗਿਆ, ਅਸੀਂ ਉਹ ਅਗਿਆਨਤਾ ਦੇ ਥਾਲਾਂ ਦੇ ਵਿੱਚ ਬੈਠ ਬੈਠ ਕਰਕੇ ਆਪਣੇ ਆਪ ਨੂੰ ਅਗਿਆਨੀ ਬਣਾ ਦਿੱਤਾ। ਤੇ ਚਲੀ ਜਾ ਰਹੀ ਹੈ ਭੇਡ ਚਾਲ, ਚਲੀ ਜਾ ਰਹੀ ਹੈ ਤੇ ਹਰ ਵਾਰੇ ਚਲੀ ਜਾ ਰਹੀ ਹੈ।
ਇਸ ਲਈ ਖਿਆਲ ਕਰਿਓ, ਜਿੰਨਾ ਚਿਰ ਗੁਰੂ ਦਾ ਬਖਸ਼ਿਸ਼ ਕੀਤਾ ਸੱਚ ਦੀ ਬਾਣੀ ਦਾ ਭਾਵ ਹਿਰਦੇ 'ਚ ਲੈ ਕਰਕੇ ਉਸ ਨੂੰ ਕਮਾਉਂਦੇ ਨਹੀਂ ਤੇ ਇਸ ਅਗਿਆਨਤਾ ਨੂੰ ਛੱਡਦੇ ਨਹੀਂ, ਉਦੋਂ ਤੱਕ ਅਸੀਂ ਠੇਡੇ ਖਾਂਦੇ ਰਵਾਂਗੇ। ਉਦੋਂ ਤੱਕ ਅਸੀਂ ਆਪਣੀਆਂ ਇਹ ਜਿਹੜੀਆਂ ਅਨੇਕਾਂ ਪ੍ਰਕਾਰ ਦੀਆਂ ਮਰਿਆਦਾਵਾਂ ਤੇ ਯੁਕਤੀਆਂ ਬਣਾ ਲਈਆਂ ਨੇ, ਇਹਨਾਂ ਵਿੱਚ ਭਟਕਦੇ ਹੀ ਰਵਾਂਗੇ। ਪਾਤਸ਼ਾਹ ਨੇ ਬਾਣੀ ਅੰਦਰ ਸਮਝਾਇਆ, ਜੇ ਮੁਹਾਕਾ ਘਰ ਮੋਹਿ ਘਰ ਮੋਹ ਪਿਤਰੀ ਦੇ, ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ, ਤੇ ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਇੱਕ ਪਾਤਸ਼ਾਹ ਜੀ ਨੇ ਇੱਥੇ ਸਾਨੂੰ ਸਮਝਾਉਣ ਦੇ ਲਈ ਸਮਝਾਇਆ ਕਿ ਖਿਆਲ ਕਰਿਓ, ਜੇ ਕਿਸੇ ਨੇ ਸਰਾਧ ਹੀ ਕਰਨਾ ਸੀ ਤੇ ਉਹਦੇ ਘਰ ਦੇ ਵਿੱਚ ਨਾ ਕੋਈ ਜ਼ਿਆਦਾ ਸਾਜ਼ੋ ਸਾਮਾਨ ਨਹੀਂ ਸੀ, ਉਹ ਦੂਜੇ ਦੇ ਘਰ ਵਿੱਚ ਗਿਆ, ਉੱਥੋਂ ਚੋਰੀ ਕਰਕੇ ਲਿਆਇਆ, ਲਿਆ ਕੇ ਉਹਨੇ ਧਾਰਮਿਕ ਆਗੂ ਨੂੰ ਦੇ ਦਿੱਤਾ ਕਿ ਸਾਡਾ ਬਜ਼ੁਰਗ ਗਿਆ ਹੋਇਆ ਸ਼ਰਾਧ ਵਿੱਚ, ਤੂੰ ਰੋਟੀ ਪਾਣੀ ਛਕਿਆ, ਆ ਵੀ ਲੈ ਜਾ ਤੇ ਅੱਗੇ ਫੜਾ ਦੇਈਂ। ਪਾਤਸ਼ਾਹ ਕਹਿੰਦੇ ਚਲੋ ਮੰਨ ਲਿਆ ਕਿ ਉਹਨੇ ਅੱਗੇ ਫੜਾ ਵੀ ਦਿੱਤਾ, ਭੇਜ ਵੀ ਦਿੱਤਾ, ਪਹੁੰਚ ਵੀ ਗਿਆ ਪਾਰਸਲ। ਜਿਹਦੇ ਘਰੋਂ ਚੋਰੀ ਕਰਕੇ ਲਿਆਇਆ ਸੀ ਨਾ, ਉਹਦਾ ਬਜ਼ੁਰਗ ਵੀ ਅੱਗੇ ਬੈਠਾ ਹੋਇਆ ਸੀ। ਉਹਨੇ ਉੱਥੇ ਪਹਿਚਾਣ ਲਿਆ, ਇਹ ਸਾਡੇ ਘਰ ਦੀ ਜਿਹੜੀ ਵਸਤੂ ਹੈ ਤੇਰੇ ਕੋਲ ਕਿਵੇਂ ਆਈ? ਉਹ ਕਹਿੰਦਾ ਮੈਨੂੰ ਆਪਣਿਆਂ ਨੇ ਭੇਜੀ ਹੈ। ਉਹ ਕਹਿੰਦਾ ਚੋਰੀ ਕਰਕੇ ਭੇਜੀ ਹੈ ਤੇ ਸਾਡੀ ਹੈ, ਵੇਖ ਮੇਰਾ ਨਾਂ ਲਿਖਿਆ ਹੋਣਾ। ਪਹਿਲਾਂ ਬਜ਼ੁਰਗਾਂ ਦੇ ਨਾਮ ਲਿਖਦੇ ਸਨ ਭਾਂਡਿਆਂ ਤੇ, ਵੇਖੀ ਮੇਰਾ ਨਾਮ ਲਿਖਿਆ ਹੋਇਆ। ਉਹ ਪੜ੍ਹਿਆ ਤੇ ਹਾਂ ਹਾਂ ਸੱਚੀ ਮੁੱਚੀ ਚੋਰੀ ਕਰਕੇ ਆਏ ਨੇ। ਤੇ ਪਾਤਸ਼ਾਹ ਕਹਿੰਦੇ ਹੁਣ ਜਿਹੜਾ ਵਿੱਚ ਦਲਾਲ ਬਣਿਆ ਨਾ, ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ। ਫਿਰ ਹੱਥ ਉਹਨਾਂ ਦੇ ਹੀ ਵੱਢੇ ਜਾਣੇ ਆ ਜਿਹੜੇ ਵਿੱਚ ਦਲਾਲੀਆਂ ਕਰਦੇ ਨੇ। ਇਸ ਲਈ ਖਿਆਲ ਕਰਿਓ, ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ ਕਿ ਜਿਹੜੇ ਅਗਿਆਨਤਾ ਦਾ ਸ਼ਿਕਾਰ ਨੇ ਤੇ ਆਖਦੇ ਕਰਦੇ ਰਹੋ ਜੀ। ਗੁਰੂ ਤੇ ਸੱਚ ਦਾ ਫੈਸਲਾ ਸੁਣਾਉਂਦਾ ਹੈ, ਗੁਰੂ ਸੱਚ ਸੁਣਾਉਂਦਾ ਹੈ, ਗੁਰੂ ਹਮੇਸ਼ਾ ਸੱਚ ਤੇ ਪਹਿਰਾ ਦਿੰਦਾ। ਇਸ ਲਈ ਸਮਝਾਉਣ ਲੱਗੇ, ਜੇ ਮੁਹਾਕਾ ਘਰ ਮੋਹੇ ਘਰ ਮੋਹਿ ਪਿਤਰੀ ਦੇ, ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ। ਉੱਥੇ ਉਹ ਚੋਰ ਬਣ ਗਿਆ, ਇੱਥੇ ਚੋਰੀ ਕੀਤੀ, ਅਗਲਾ ਪਿੱਤਰ ਵੀ ਚੋਰ ਬਣਾ ਦਿੱਤਾ। ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਇਹ ਗੁਰਮਤਿ ਦਾ ਨਿਰਣਾ ਹੈ ਅਖੀਰ ਵਿੱਚ।
ਮਿਲਣਾ ਤੇ ਅੱਗੇ ਉਹੀ ਹੈ ਜੋ ਕੁਝ ਘਾਲਿਆ, ਜੋ ਕੁਝ ਖੱਟਿਆ। ਜੇ ਚੰਗਾ ਕਮਾਇਆ ਤੇ ਚੰਗਾ ਹੀ ਮਿਲੇਗਾ, ਤੇ ਜੇ ਬੀਜਿਆ ਬਿਖ ਹੋਵੇ ਤੇ ਮੰਗ ਰਹੀ ਹੈ ਅੰਮ੍ਰਿਤ ਹੋਵੇ ਤੇ ਨਹੀਂ ਹੋ ਸਕਦਾ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹਨੇ ਆਓ, ਇਹ ਕਿਹੋ ਜਿਹਾ ਇਨਸਾਫ ਹੋਇਆ? ਜੇ ਬੀਜਿਆ ਅਸੀਂ ਬਿਖ ਹੈ, ਜ਼ਹਿਰ ਹੈ, ਤੇ ਆਖੀ ਹੁਣ ਜੀ ਇਹ ਨਹੀਂ, ਸਾਨੂੰ ਅੰਮ੍ਰਿਤ ਚਾਹੀਦਾ, ਉਹ ਨਹੀਂ ਹੋ ਸਕਦਾ। ਜੋ ਕੁਝ ਬੀਜਦੇ ਹਾਂ ਫਸਲ ਉਹੀ ਪੈਦਾ ਹੋਣੀ ਹੈ। ਇਸ ਲਈ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਰ ਅੱਜ ਆਪਾਂ ਬਾਪੂ ਨੂੰ ਕੇਲੇ ਜ਼ਰੂਰ ਛਕਾਉਣੇ ਨੇ। ਸਾਰਾ ਸਾਲ ਬਾਪੂ ਚੇਤੇ ਨਹੀਂ ਆਇਆ, ਅੱਜ ਜ਼ਰੂਰ ਛਕਾਉਣੇ ਨੇ। ਤੇ ਗੁਰੂ ਆਖਦਾ ਅਨੇਕਾਂ ਯੁਕਤੀਆਂ ਨਾਲ ਨਹੀਂ ਪਾਇਆ ਜਾ ਸਕਦਾ ਪਿਆਰਿਆ, ਅਨੇਕ ਜੁਗਤ ਨਹੀਂ ਪਾਇਆ। ਅਨੇਕਾਂ ਯੁਕਤੀਆਂ ਤਰੀਕਿਆਂ ਨਾਲ ਰੱਬ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਤੇ ਅਨੇਕਾਂ ਯੁਕਤੀਆਂ ਤਰੀਕਿਆਂ ਰਾਹੀਂ ਆ ਕਰਮਕਾਂਡ ਕਰਕੇ ਜਿਹੜੇ ਆਪਣੇ ਵਡੇਰੇ ਨੇ ਖੁਸ਼ ਨਹੀਂ ਕੀਤਾ ਜਾ ਸਕਦਾ, ਉਹਨੂੰ ਰਜਾਇਆ ਨਹੀਂ ਜਾ ਸਕਦਾ। ਉੱਥੇ ਕਰਮੀ ਆਪੋ ਆਪਣੀ ਚੱਲ ਰਹੇ ਹੈ। ਉੱਥੋਂ ਦਾ ਸਿਧਾਂਤ ਵੱਖਰਾ ਹੈ, ਦੁਨਿਆਵੀ ਸਿਧਾਂਤ ਨਹੀਂ ਹੈ ਉੱਥੇ। ਉੱਥੇ ਦੁਨਿਆਵੀ ਮਸਲੇ ਨਹੀਂ ਚੱਲਦੇ, ਉੱਥੇ ਕਰਮੀ ਆਪੋ ਆਪਣੀ, ਉੱਥੇ ਕਰਮਾਂ ਤੇ ਹੋਵੇ ਨਿਬੇੜਾ।